ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਸਵੇਰ ਦਾ ਟਾਈਮ ਆ ਤੇ ਪੂਰੀ ਗਰਮੋ ਗਰਮੀ ਹੋਈ ਪਈ ਆ, ਠੰਡ ਦਾ ਸਾਨੂੰ ਕੋਈ ਅਸਰ ਨਹੀਂ ਹੈਗਾ ਕਿਉਂਕਿ ਪੰਜਾਬ ਪੁਲਿਸ ਚੁੱਕੇ ਨੇ, ਠੀਕ ਹੈ। ਤੇ ਆਪਾਂ ਪੂਰੀਆਂ ਤਿਆਰੀਆਂ ਖਿੱਚੇ ਪਏ ਨੇ। ਅੱਜ ਆਪਣਾ ਬੱਚਿਆਂ ਦਾ 200 ਮੀਟਰ ਦਾ ਵਰਕਆਊਟ ਆ ਤੇ ਖਿੱਚਦੇ ਤਿਆਰੀਆਂ, ਠੀਕ ਹੈ। ਕਰੀ ਰੈਡੀ ਬॉयਜ਼, ਚਲੋ ਜਲਦੀ ਖੜੋ। ਰੁਕ ਜਾ, ਰੁਕ ਜਾ।
ਚੱਲ ਚੱਲ ਚੱਲ, ਨਾਲ ਆ ਤੇਰੇ ਉਹ। ਚੱਲ ਚੱਲ ਚੱਲ, ਉਹ ਨਿਕਲ ਗਿਆ, ਦੇਖ ਲੈ ਥੱਲੇ।
ਕਿਉਂ ਦਬੀ ਜਾਂਦਾ?